ਵਾਰਡ ਨੰਬਰ 44 ਦੇ ਵਿੱਚ ਹਰਪਾਲ ਸਿੰਘ ਜੀ ਜਿਹੜੇ ਚਾਹਲ ਸਾਹਿਬ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹੀ ਉਮੀਦਵਾਰ ਨੇ, ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪਹੁੰਚੇ ਹੋਏ ਨੇ, ਪਹਿਲਵਾਨ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੇ ਤੇ ਉਹ ਅੱਜ ਉਦਘਾਟਨ ਕਰਨ ਵਾਸਤੇ ਪਹੁੰਚੇ ਹੋਏ ਨੇ ਤੇ ਉਹ ਉਹਨਾਂ ਦੇ ਦਫ਼ਤਰ ਦਾ ਉਦਘਾਟਨ ਕਰਨ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਆਪਣਾ ਉਦਘਾਟਨ ਕਰਨ ਵਾਸਤੇ ਪਹੁੰਚੀ ਹੋਈ ਹੈ ਤੇ ਜੈਕਾਰਿਆਂ ਦੇ ਨਾਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਹੀ ਜ਼ਿਲ੍ਹਾ ਪ੍ਰਧਾਨ ਜਿਹੜੇ ਜੀ ਪਹਿਲਵਾਨ, ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ। ਹਾਂਜੀ ਸਰ, ਅੱਜ ਜਿਹੜੇ ਆਪਣੇ ਹਰਪਾਲ ਸਿੰਘ ਜੀ ਜਿਹੜੇ ਚਾਹਲ ਸਾਹਿਬ ਆ, ਜਿਹੜੇ ਉਹਨਾਂ ਦੇ ਸਵਰਗਵਾਸੀ ਪਿਤਾ ਜੀ ਜਿਹੜੇ ਕਾਫੀ ਚਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੇਵਾ ਕਰਦੇ ਸੀ, ਅੱਜ ਉਹਨਾਂ ਦੇ ਬੇਟੇ ਨੂੰ ਅੱਜ ਤੁਸੀਂ ਟਿਕਟ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਤੇ ਸਮੁੱਚੀ ਲੀਡਰਸ਼ਿਪ ਵੀ ਤੁਹਾਡੇ ਨਾਲ ਆ, ਤੇ ਕੀ ਕਹਿਣਾ ਚਾਹੁੰਦੇ ਆ? ਅੱਜ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 44 ਨੰਬਰ ਵਾਰਡ ਦੇ ਵਿੱਚ ਸਰਦਾਰ ਹਰਪਾਲ ਸਿੰਘ ਚਾਹਲ, ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਦੇ ਕੇ ਨਿਵਾਜਿਆ ਹੈ। ਅੱਜ ਅਸੀਂ ਦਫ਼ਤਰ ਦਾ ਉਦਘਾਟਨ ਕੀਤਾ ਹੈ। ਇਸ ਉਦਘਾਟਨ ਦੇ ਵਿੱਚ ਮੇਰੇ ਸਾਰੇ 44 ਨੰਬਰ ਦੇ ਸਾਰੇ ਸੀਨੀਅਰ ਵੀਰ, ਜਿਸ ਤਰ੍ਹਾਂ ਪੰਡੋਰੀ ਸਾਹਿਬ ਨੇ, ਆਪਣੇ ਗੋਗਾ ਵੀਰ ਜੀ, ਮੈਨੇਜਰ ਸਾਹਿਬ, ਫਿਰ ਸੁਰ ਸਿੰਘ ਸਾਹਿਬ, ਜੋਨੀ ਜੀ, ਵੀਰ ਜੀ, ਛੋਟੇ ਨਾਂ ਹੀ ਲੈਣ ਡਿਆ ਮੈਂ, ਵੱਡੇ ਨਾਂ ਤੇ ਮੇਰੇ ਕੋਲ ਦਿਮਾਗ 'ਚ ਘੱਟ ਆ। ਸਾਰੇ ਮੇਰੇ ਵੀਰ ਨੇ। ਸਾਨੂੰ ਇਸ ਸੀਟ ਦੀ ਬਹੁਤ 100% ਆਸ ਹੈ ਵੀ ਅਸੀਂ ਕੱਢ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ।
ਪਹਿਲਵਾਨ ਸਾਹਿਬ, ਮੈਂ ਤੁਹਾਨੂੰ ਸਵਾਲ ਕਰਦਾ, ਇਹੋ ਹੀ ਹਲਕਾ ਵਾ ਕੱਟੜ ਜਿਹੜਾ ਅਕਾਲੀ ਦਲ ਦਾ ਸੀ, ਇੱਥੋਂ ਹੀ ਵੋਟਾਂ ਲੱਗਦਾ ਰਿਹਾ ਵਾ। ਇਹ ਜਦੋਂ ਗਠਬੰਧਨ ਸਰਕਾਰ ਹੁੰਦੀ ਸੀ ਬੀਜੇਪੀ ਦੇ ਤਾਂ ਅਕਾਲੀ ਦਲ ਦਾ, ਇਹੋ ਹਲਕਾ ਸ਼ਹਿਰ ਦਾ ਵਾ ਜਿੱਥੋਂ ਅਕਾਲੀ ਦਲ ਦੀ ਬੜੀ ਬੁਲੰਦੀਆਂ ਰਹੀ। ਅੱਜ ਫਿਰ ਤੁਹਾਡੀ ਲੀਡਰਸ਼ਿਪ ਤੁਹਾਡੇ ਨਾਲ ਅੱਜ ਖੜੀ ਦਿਖ ਰਹੀ ਹੈ, ਕਿੱਦਾਂ ਵੇਖ ਰਹੇ ਜੀ ਨੌਜਵਾਨਾਂ ਨੂੰ ਤੇ ਟਿਕਟ ਦਿੱਤੀ ਗਈ ਹੈ ਤੇ ਇਲਾਕੇ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ ਆਪਣੇ ਵੱਲੋਂ?
ਵਾਸੀਆਂ ਨੂੰ ਇਹ ਅਪੀਲ ਆ ਵੀ ਐਤਕੀਂ ਜੋ ਪਿੱਛੇ ਬੜੀਆਂ ਹੀ ਵੋਟਾਂ ਪਾ ਕੇ ਲੋਕਾਂ ਨੇ ਆਪ ਦੀ ਸਰਕਾਰ ਬਣਾਈ ਸੀ, ਉਹਨੇ ਜੋ ਵੀ ਕੰਮ ਕੀਤਾ ਉਹ 'ਚ 1% ਵੀ ਉਹ ਕੰਮ ਨਹੀਂ ਕਰ ਸਕੀ। ਜਿੰਨੀਆਂ ਗਰੰਟੀਆਂ ਦਿੱਤੀਆਂ, ਕੋਈ ਉਹਨਾਂ ਕੰਮ ਨਹੀਂ ਕੀਤਾ। ਜਿੰਨੀ ਵੀ ਡਿਵੈਲਪਮੈਂਟ ਹੋਈ ਆ, ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੋਈ ਆ। ਨਾ ਇਹ 5 ਸਾਲ ਕਾਂਗਰਸ ਸਰਕਾਰ ਨੇ ਰਾਜ ਕੀਤਾ, ਉਹਨਾਂ ਵੀ ਇੱਕ ਕੰਮ ਨਹੀਂ ਕੀਤਾ। ਹੁਣ 3 ਸਾਲ ਤੋਂ ਆਪ ਦੀ ਸਰਕਾਰ ਚੱਲ ਰਹੀ ਆ, ਉਹ ਵੀ ਇੱਕ ਕੰਮ ਨਹੀਂ ਕਰ ਰਹੇ। ਚਾਰ ਚੁਫੇਰੇ ਤੁਸੀਂ ਸ਼ਹਿਰ 'ਚ ਵੇਖ ਲਓ, ਤੁਸੀਂ ਰੋਜ਼ ਸ਼ਹਿਰ 'ਚ ਘੁੰਮਦੇ ਹੋ, ਜਿੱਥੇ ਕੂੜਾ ਕਰਕਟ ਜਿਹੜਾ ਉਸ ਤਰ੍ਹਾਂ ਹੀ ਖਿਲਰਿਆ ਵਾ, ਸੀਵਰ ਬੰਦ ਨੇ, ਬਹੁਤ ਹੀ ਪਰੇਸ਼ਾਨੀਆਂ ਹੈ। ਸਾਡੇ ਕੈਂਡੀਡੇਟ ਹਰਪਾਲ ਸਿੰਘ ਚਾਹਲ ਇਹ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਜਿੱਤ ਕੇ ਸਾਰੇ ਹਲਕੇ ਦੀ ਸੇਵਾ ਕਰਨਗੇ, ਬੜੇ ਪਿਆਰ ਸਤਿਕਾਰ ਨਾਲ ਸੇਵਾ ਨਿਭਾਉਣਗੇ।
ਟੱਕਰ ਕਿਹਦੇ ਨਾਲ ਵੇਖ ਰਹੇ ਜੇ ਤੁਸੀਂ? 85 ਵਾਰਡਾਂ ਵਾ ਤੁਹਾਡੇ ਅੰਡਰ ਆਉਂਦੀਆਂ ਏ, ਜ਼ਿਲ੍ਹਾ ਪ੍ਰਧਾਨ ਜੇ, ਕਿਹਦੇ ਨਾਲ ਟੱਕਰ ਵੇਖ ਰਹੇ ਜੇ ਤੁਸੀਂ ਇਸ ਵਕਤ? ਜਿਹੜੀ ਮੌਜੂਦਾ ਸਰਕਾਰ ਨਾਲ ਵੇਖ ਰਹੇ ਜੇ ਜਾਂ ਕਾਂਗਰਸ ਨਾਲ ਵੇਖ ਰਹੇ ਜੇ ਜਾਂ ਬੀਜੇਪੀ ਨਾਲ ਵੇਖ ਰਹੇ, ਕਿਹਦੇ ਨਾਲ ਟੱਕਰ ਤੁਸੀਂ ਵੇਖ ਰਹੇ ਆਪਣੇ ਵੱਲੋਂ, ਪਾਰਟੀ ਵੱਲੋਂ?
ਅਸੀਂ ਟੱਕਰ ਕਿਸੇ ਨਾਲ ਨੀ ਵੇਖਦੇ, ਅਸੀਂ ਆਪਣੀ ਲੀਗ ਵੱਡੀ ਕਰਾਂਗੇ ਤੇ ਆਪਣੇ ਬੰਦੇ ਨੂੰ ਜਿਤਾ ਕੇ ਸਰਕਾਰ ਦੀ ਝੋਲੀ ਦਾ, ਆਪਣੇ ਅਕਾਲੀ ਦਲ ਦੀ ਝੋਲੀ 'ਚ ਸੀਟ ਪਾਵਾਂਗੇ।
ਠੀਕ ਹੈ ਜੀ। ਨਾਲ ਹੀ ਹਰਪਾਲ ਸਿੰਘ ਜੀ ਜਿਹੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਸਰ, ਜ਼ਿਲ੍ਹਾ ਪ੍ਰਧਾਨ ਅੱਜ ਉਦਘਾਟਨ ਕਰਨ ਵਾਸਤੇ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਵਾਰਡ ਨੰਬਰ 44 ਦੀ ਸਮੁੱਚੀ ਜਿਹੜੀ ਆ ਲੀਡਰਸ਼ਿਪ ਆ, ਉਹਦਾ ਧੰਨਵਾਦ ਕਰਦਾ ਆ। ਸਾਡੇ ਸਰਜੀਤ ਸਿੰਘ ਜੀ ਪਹਿਲਵਾਨ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਉਹਨਾਂ ਦਾ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਹੈ ਇੰਨੀ ਛੋਟੀ ਉਮਰ ਦੇ ਵਿੱਚ। ਸੋ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਵਾਰਡ ਨੰਬਰ 44 ਦੇ ਸਾਰਿਆਂ ਵਾਸੀਆਂ ਨੂੰ ਕਿ ਵੱਧ ਚੜ੍ਹ ਕੇ ਜਿਹੜਾ ਆ ਅਕਾਲੀ ਦਲ ਨੂੰ ਵੋਟਾਂ ਪਾਓ ਤੇ ਜਿਹੜਾ ਆ ਮੈਨੂੰ ਉਮੀਦਵਾਰ ਜਿਹੜਾ ਬਣਾਇਆ ਆ ਪਾਰਟੀ ਨੇ, ਤੇ ਸਾਨੂੰ ਜਿਹੜੀ ਹੈ ਟਿਕਟ ਸਾਡੀ ਝੋਲੀ ਪਾਓ, ਜਿਤਾਓ। ਕਿਉਂਕਿ ਇਸ ਜਿਹੜੀ ਵਾਰਡ ਦੇ ਵਿੱਚ ਜਿਵੇਂ ਕਿ ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਕਾਂਗਰਸ ਤੋਂ ਪਹਿਲਾਂ ਮੌਜੂਦ ਜਿਹੜੇ ਆ ਉਹਨਾਂ ਦੇ ਮਦਰ ਰਹਿ ਚੁੱਕੇ ਆ ਕੌਂਸਲਰ। ਕੰਮ ਦੀ ਗੱਲ ਕਰੀਏ ਤੇ ਬਿਲਕੁਲ ਜ਼ੀਰੋ ਆ ਜੀ। ਹਲਕੇ ਦੇ ਵਿੱਚ ਕਹਿ ਲਈਏ ਜਾਂ ਅਸੀਂ ਆਪਣੀ ਵਾਰਡ ਦੇ ਵਿੱਚ ਕਹਿ ਲਈਏ, ਕੰਮ ਦੇ ਪੱਖੋਂ, ਵਿਕਾਸ ਦੇ ਪੱਖੋਂ ਸਾਡਾ ਜਿਹੜਾ ਇਲਾਕਾ ਬਿਲਕੁਲ ਜ਼ੀਰੋ ਆ, ਕੋਈ ਵੀ ਕੰਮ ਨਹੀਂ ਕੀਤਾ ਗਿਆ। ਡੰਪ ਦੀ ਬੜੀ ਵੱਡੀ ਸਾਡੇ ਇੱਥੇ ਸਮੱਸਿਆ ਆ। ਨਾ ਅੱਜ ਤੱਕ ਸਾਡੇ ਕਿਸੇ ਕੌਂਸਲਰ ਨੇ, ਨਾ ਸਾਡੇ ਕਿਸੇ ਐਮਐਲਏ ਨੇ, ਕਿਸੇ ਨੇ ਹੀ ਸਾਰ ਨਹੀਂ ਸਾਡੇ ਡੰਪ ਦੀ ਲਈ, ਸਾਡੇ ਲੋਕਾਂ ਨੇ ਨਹੀਂ ਲਈ। ਜਦੋਂ ਇੱਥੇ ਅੱਗ ਲੱਗਦੀ ਆ ਜਾਂ ਕੋਈ ਪ੍ਰਦੂਸ਼ਣ ਜਾਂ ਕੋਈ ਏਡੇ ਏਡੇ ਵੱਡੇ ਡਿਜ਼ਾਸਟਰ ਹੋਣ ਤੱਕ ਜਾਂਦੇ, ਜਦੋਂ ਕੋਈ ਤੂਫਾਨ ਆਉਂਦਾ ਆ, ਅੱਗ ਜਿਹੜੇ ਭੰਡਰ ਬਣ ਜਾਂਦੇ ਉਹਦੇ, ਬਹੁਤ ਬੁਰਾ ਹਾਲ ਆ ਇਲਾਕੇ ਦਾ। ਕੰਮ ਕਰਨਾ ਨਾ ਕਰਨਾ ਤੇ ਇੱਕ ਵੱਖਰੀ ਗੱਲ ਆ, ਪਰ ਇੱਕ ਆਮ ਜਨਤਾ ਦੀ ਹੁਣ ਤੱਕ ਆਵਾਜ਼ ਵੀ ਨਹੀਂ ਸਾਡੇ ਕੌਂਸਲਰ ਬਣ ਸਕੇ। ਸੋ ਮੇਰੀ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਕੋਸ਼ਿਸ਼ ਰਹੇਗੀ ਕਿ ਆਪਣੇ ਭਗਤਾਂ ਵਾਲੇ ਡੰਪ ਦੀ ਜਿਹੜੀ ਆਵਾਜ਼ ਆ ਉਹ ਉੱਪਰ ਤੱਕ ਬੁਲੰਦ ਕੀਤੀ ਜਾਵੇ। ਨਾਲ ਦੀ ਨਾਲ ਹੀ ਇਲਾਕੇ ਦੇ ਵਿੱਚ ਜੋ ਵੀ ਸਮੱਸਿਆ ਆ, ਜੋ ਇੱਕ ਕੌਂਸਲਰ ਦੇ ਲੈਵਲ ਤੋਂ ਲੈ ਕੇ ਇੱਕ ਐਮਐਲਏ ਦੇ ਲੈਵਲ ਤੱਕ ਜਿੰਨੀਆਂ ਵੀ ਸਮੱਸਿਆ ਹੁੰਦੀਆਂ, ਚਾਹੇ ਉਹ ਸੜਕਾਂ ਦੀਆਂ, ਨਾਲੀਆਂ ਦੀਆਂ ਆ, ਗਲੀਆਂ ਦੀਆਂ, ਸਟਰੀਟ ਲਾਈਟਾਂ ਦੀਆਂ ਆ, ਜਾਂ ਫਿਰ ਬੁਢਾਪਾ ਪੈਨਸ਼ਨਾਂ ਦੀਆਂ, ਨੀਲੇ ਕਾਰਡਾਂ ਦੀਆਂ ਆ, ਤੇ ਆਪਣੇ ਵਿਕਲਾਂਗ ਜਿਹੜੀ ਆ ਉਹਨਾਂ ਦੀਆਂ ਸਕੀਮਾਂ ਆ। ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਅਸੀਂ ਇਸ ਦਫ਼ਤਰ ਦੇ ਮਾਧਿਅਮ ਦੇ ਰਾਹੀਂ, ਆਪਣੇ ਕੌਂਸਲਰ ਦੇ ਇਸ ਦਫ਼ਤਰ ਦੇ ਰਾਹੀਂ ਲੋਕਾਂ ਤੱਕ ਹਰ ਉਹ ਸਹੂਲਤ ਪਹੁੰਚਾਈਏ ਜੋ ਘਰ ਬੈਠੇ ਕਿ ਸਾਡੇ ਇੱਕ ਹੈਲਪਲਾਈਨ ਨੰਬਰ ਇਸ਼ੂ ਕਰਾਂਗੇ, ਉਹਦੇ ਤੋਂ ਇਹ ਉਹ ਘਰ ਬੈਠੇ ਹੀ ਸਾਡੇ ਨਾਲ ਸੰਪਰਕ ਕਰਕੇ ਆਪਣੇ ਉਹਨਾਂ ਦੇ ਘਰ ਬੈਠੇ ਸਾਰੇ ਕੰਮ ਹੋਣ।
ਠੀਕ ਹੈ ਜੀ। ਇਹ ਜੀ ਆਪਣੇ ਹਰਪਾਲ ਸਿੰਘ ਜੀ ਚਾਹਲ ਜਿਹੜੇ, ਉਹਨਾਂ ਦਾ ਅੱਜ ਉਦਘਾਟਨ ਕਰਨ ਵਾਸਤੇ ਜ਼ਿਲ੍ਹਾ ਪ੍ਰਧਾਨ ਜਿਹੜੇ ਪਹੁੰਚੇ ਹੋਏ ਨੇ, ਉਹਨਾਂ ਦੀ ਸਮੁੱਚੀ ਲੀਡਰਸ਼ਿਪ ਦਾ ਜਿਹੜਾ ਉਹਨਾਂ ਨੇ ਜੀ ਆਇਆਂ ਨੂੰ ਉਹਨਾਂ ਦਾ ਕਿਹਾ ਵਾ।